ਹਾਈ ਗਾਇਸ, ਅੱਜ ਅਸੀਂ ਜਾ ਰਹੇ ਹਾਂ ਇੱਕ ਨੈਗੇਟਿਵਿਟੀ ਰਹਿੰਦੀ ਹੈ, ਭੂਤ ਰਹਿੰਦਾ ਮਤਲਬ ਉੱਥੇ ਕਹਿੰਦੇ, ਅਤੇ ਅਸੀਂ ਜਾ ਕੇ ਦੇਖਦੇ ਹਾਂ ਉਸ ਕਮਰੇ 'ਚ। ਟਾਈਮ ਕਿੰਨਾ ਹੋ ਗਿਆ ਦਿਖਾਇਓ। ਟਾਈਮ ਹੋ ਗਿਆ ਰਾਤ ਦੇ ਦੋ ਵੱਜ ਕੇ ਪੰਜ ਮਿੰਟ, ਅਤੇ ਹੁਣ ਆਪਾਂ ਜਾਣਾ ਉੱਥੇ। ਚਲੋ। ਹੈਲੋ, ਕੋਈ ਹੈ? ਇੱਕ ਮਿੰਟ। ਅਸੀਂ ਆ ਗਏ ਹਾਂ ਜੀ ਉਸੇ ਰੂਮ 'ਚ ਜਿੱਥੇ ਕਹਿੰਦੇ ਨੈਗੇਟਿਵਿਟੀ ਰਹਿੰਦੀ ਹੈ, ਮਤਲਬ ਭੂਤ ਰਹਿੰਦਾ। ਤਾਂ ਅਸੀਂ ਹੁਣ ਦੇਖਦੇ ਹਾਂ ਵੀ ਕਰਕੇ ਵੀ ਕੀ ਬਣਦਾ। ਸਾਨੂੰ ਤਾਂ ਡਰ ਲੱਗ ਰਿਹਾ ਵੈਸੇ। ਚਲੋ ਦੇਖਦੇ ਹਾਂ ਅੱਗੇ ਕੀ ਹੁੰਦਾ। ਇਹ ਬਣਾ ਰਹੇ ਜੀ ਵੀ ਜਿੱਧਰ ਨੂੰ ਜਾਊਗਾ, ਜੇ ਛਿੱਕਾ ਮਤਲਬ ਖਿਸਕੂਗਾ ਤਾਂ ਪਤਾ ਲੱਗ ਜੂਗਾ ਆਪਾਂ ਨੂੰ। ਡਰ ਤਾਂ ਲੱਗ ਰਿਹਾ ਬਈ, ਤੁਹਾਨੂੰ ਲੱਗ ਰਿਹਾ? ਕੋਈ ਗੱਲ ਨਹੀਂ
ਲੱਗਦਾ ਬਈ ਰਾਤ ਹੈ।
ਬਈ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਦੇਖ ਲਓ, ਰਾਤ ਦੇ ਦੋ ਵੱਜ ਕੇ ਦਸ ਮਿੰਟ ਹੋ ਗਏ। ਸਾਡੇ ਨੇੜੇ ਤੇੜੇ ਕੋਈ ਹੈ? ਪਲੀਜ਼ ਕੋਈ ਹੈ ਤਾਂ ਸਾਨੂੰ ਕੋਈ ਆਪਣਾ ਬੋਲ ਕੇ ਜਾਂ ਕੋਈ ਕਰਕੇ ਸੁਨੇਹਾ ਭੇਜੋ। ਸੁਨੇਹਾ ਭੇਜੋ ਜੀ ਜੇ ਕੋਈ ਸਾਡੇ ਨੇੜੇ ਤੇੜੇ ਹੈ। ਕਿਸ ਹੈਂ ਹੈ ਕੋਈ ਨੇੜੇ ਤੇੜੇ ਹੈਗਾ?
ਹੈਂ?
ਹੈਲੋ, ਹੈਲੋ, ਬੱਚੇ ਦੀ ਆਵਾਜ਼ ਆਈ ਇੱਧਰੋਂ।
ਕੋਈ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ। ਐ ਇੱਕ ਮਿੰਟ ਦੇਖਦੇ ਹੈਂ। ਹਾਂਜੀ, ਕੋਈ ਜਵਾਕ ਹੋਵੇ ਚਾਹੇ ਕੋਈ ਵੀ ਹੋਵੇ, ਸਾਡੇ ਸਾਹਮਣੇ ਆਵੇ ਜਾਂ ਕੋਈ ਨਾਂ ਦੱਸੇ।
ਜਾ ਤਾਂ ਰਿਹਾ ਯਾਰ, ਹੂੰ ਜਾ ਰਿਹਾ। ਨਾਂ ਦੱਸੋ ਜੀ ਬੋਲ ਕੇ, ਜਾਂ ਕੋਈ ਖੜਕਾ ਖੁੜਕਾ ਕਰ ਦਿਓ, ਖੜਕਾ ਕਰਕੇ ਦੱਸ ਦਿਓ। ਉਹ ਤੇਰੀ ਹੈ ਵੀ ਹੈ ਯਾਰ ਕੋਈ। ਹੁਣ ਫਿਰ ਫਸ ਗਏ ਆਪਾਂ। ਉਹ ਤੇਰੀ ਪਹੁੰਚ ਗਿਆ ਤਾਂ ਯਾਰ ਕੌਣ ਹੋ ਸਕਦਾ? ਅਸੀਂ ਸਾਨੂੰ ਨੁਕਸਾਨ ਨਾ ਪਹੁੰਚਾਇਓ ਜੀ, ਅਸੀਂ ਤਾਂ ਊਂ ਆ ਗਏ ਸੀਗੇ, ਕਿਸੇ ਨੇ ਭੇਜਤਾ ਸੀ ਇੱਥੇ। ਪਲੀਜ਼ ਰਿਕੁਐਸਟ ਹੈ, ਸਾਨੂੰ ਨੁਕਸਾਨ ਨਾ ਪਹੁੰਚਾਇਓ। ਵੀ ਕੋਈ ਖੜਕਾ ਖੁੜਕਾ ਕਰਕੇ ਦੱਸ ਦਿਓ, ਜੇ ਕੋਈ ਨੁਕਸਾਨ ਨਹੀਂ ਪਹੁੰਚਾਊਗਾ ਤਾਂ ਅਸੀਂ ਗੱਲਾਂ ਕਰਾਂਗੇ ਤੁਹਾਡੇ ਨਾਲ। ਉਹ ਤੇਰੀ ਓਏ, ਮੈਂ ਕਹਿੰਦਾ ਨਿਕਲੀਏ ਉਰੇ ਤੋਂ ਨਾ। ਤੁਸੀਂ ਜਵਾਕ ਹੋ ਤਾਂ ਇੱਕ ਵਾਰੀ ਖੜਕਾਓ, ਵੱਡੇ ਹੋ ਤਾਂ ਦੋ ਵਾਰੀ ਖੜਕਾਇਓ ਇਸ਼ਾਰਾ ਦੇ ਕੇ। ਪਰ ਜੇ ਸਾਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ ਤਾਂ ਉਹ ਤੇਰੀ ਬੱਚਾ ਹੈ, ਹੈ ਨਾ। ਨਾ ਨਾ ਤਾਂ ਬੋਲ ਕੇ ਦੱਸ ਨਹੀਂ ਸਕਦਾ। ਵੀਰ ਜੀ ਸਾਰਿਆਂ ਨੂੰ ਬੇਨਤੀ ਹੈ, ਮੈਂ ਉਹਨਾਂ ਤੋਂ ਪੁੱਛਦਾ ਵੀ ਤੁਹਾਡਾ ਨਾਂ ਕੀ ਹੈ, ਨਾਂ ਲਿਖੂਗਾ ਉਹ। ਹੁਣ ਵੀਰ ਜੀ ਦੇਖੋ, ਅਸੀਂ ਤਾਂ ਆ ਗਏ ਰੂਮ 'ਚ, ਕੋਈ ਗਲਤੀ ਨਾ ਕਰਿਓ ਐਵੇਂ ਜਾ ਕੇ, ਕਈ ਵਾਰਾਂ ਨੁਕਸਾਨ ਹੋ ਜਾਂਦਾ ਹੈ। ਹੁਣ ਜਿਵੇਂ ਅਸੀਂ ਤਾਂ ਆਏ ਸੀਗੇ, ਕਿਸੇ ਨੇ ਕਹਿ ਤਾ ਸੀਗਾ ਚਲੋ ਉੱਥੇ ਜਾ ਕੇ ਤੁਸੀਂ ਕਰੋ ਅਤੇ ਵੀਡੀਓ ਪਾਇਓ, ਵੀਡੀਓ ਦੇ ਚੱਕਰ 'ਚ ਅਸੀਂ ਆ ਗਏ। ਹੁਣ ਅਸੀਂ ਇਹਨਾਂ ਨਾਮ ਨੂੰ ਪੁੱਛਦੇ ਹਾਂ, ਫਿਰ ਨਾਂ ਆਪੀ ਪੈਨ 'ਚ ਚੱਲ ਗਿਆ ਤਾਂ ਨਾਂ ਦਾ ਹੋ ਜਾਊਗਾ, ਸਹੀ ਗੱਲ ਹੈ ਨਾ ਬਈ?
ਹੂੰ।
ਅਤੇ ਫਿਰ ਆਪਾਂ ਇਹਨਾਂ ਤੋਂ ਨਾਂ ਪੁੱਛਦੇ ਹਾਂ ਵੀ ਤੁਸੀਂ ਨਾਂ ਸਾਡੇ ਹੱਥ ਨਾਲ ਹੀ ਲਿਖਾਈ ਜਾਇਓ, ਠੀਕ ਹੈ ਨਾ ਜੀ? ਨਾਂ ਪੁੱਛਦੇ ਹਾਂ ਆਪਾਂ ਹੁਣ। ਤੁਹਾਡਾ ਨਾਂ ਹੈ ਜੋ ਆਪੇ ਤੁਸੀਂ ਪੈਨ ਨਾਲ ਲਿਖਾ ਦਿਓ ਜੀ, ਲਿਖਾ ਦਿਓ, ਕੋਈ ਚੱਕਰ ਨਹੀਂ ਜੀ, ਸਾਨੂੰ ਅਸੀਂ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਜੀ। ਉਹ ਤੇਰੀ ਹੈਂ, ਆਪੇ ਹੀ ਜਾ ਰਹੇ ਪਏ ਨੇ ਯਾਰ।
ਹਾਂ, ਕਮਾਲ ਹੋ ਗਈ ਹੈ।
ਹੋਰ ਕਮਾਲ ਹੈ ਯਾਰ।
ਕੀ ਲਿਖਿਆ ਬਈ?
ਆਹ ਦੇਖੋ ਜੀ। ਹੂੰ ਇਹ ਛੋਟਾ ਜਿਹਾ ਫਰੈਂਕ ਸੀਗਾ। ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਲਾਈਕ ਕਰ ਦਿਆ ਕਰੋ। ਅਤੇ ਇਹੋ ਜਿਹਾ ਤੁਸੀਂ ਨਹੀਂ ਕਦੇ ਟ੍ਰਿਕ ਅਪਣਾਉਣਾ। ਜੇ ਤੁਸੀਂ ਕਦੇ ਮਤਲਬ ਐਂ ਹੋ ਜੇ ਤੁਹਾਡੇ ਨਾਲ ਵੀ ਤੁਸੀਂ ਜਾਣਾ ਕਿਤੇ, ਨਹੀਂ ਐਂ ਹੋ ਜੂਗਾ ਵੀ ਵੀ ਤੁਹਾਨੂੰ ਕੋਈ ਲਾਲਚ ਦੇ ਦੇ, ਪਰ ਇਹ ਕੰਮ ਨਹੀਂ ਕਰਨਾ ਮੇਰੇ ਵੀਰੋ। ਅਤੇ ਹਾਂ, ਹੋਰ ਕੰਮ ਨਹੀਂ ਕਰਨਾ, ਇਹ ਕੰਮ ਕਰ ਦਿਓ।
ਬਸ ਆਸ ਕਰ ਦਿਓ, ਸਬਸਕ੍ਰਾਈਬ ਕਰੋ।
ਠੀਕ ਹੈ ਜੀ। ਅਤੇ ਬਾਕੀ ਮਿਲਦੇ ਹਾਂ ਨੈਕਸਟ ਬਲੋਗ 'ਚ, ਅਤੇ ਬਣੇ ਰਹੋ, ਅਗਲਾ ਬਲੋਗ ਵੀ ਛੇਤੀ ਆਊਗਾ। ਧੰਨਵਾਦ, ਸਤਿ ਸ਼੍ਰੀ ਅਕਾਲ।